ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਪੋਤੜੇ, ਭਾਗ ਦੂਜਾ। ਲੇਖਕ ਨੇ ਰਘਵੀਰ ਵੜੈਚ ਜੀ। ਪਿਛਲੇ ਭਾਗ ਵਿੱਚ ਅਸੀਂ ਪੜ੍ਹਿਆ ਕਿ ਜਸਲੀਨ ਕੌਰ ਯੂਕੇ ਤੋਂ ਆਪਣੇ ਪਤੀ ਨੂੰ ਲੱਭਣ ਲਈ ਇੰਡੀਆ ਆਈ ਹੋਈ ਹੈ ਅਤੇ ਉਹ ਆਪਣੇ ਪਤੀ ਦੀਆਂ ਯਾਦਾਂ ਵਿੱਚ ਗਵਾਚੀ ਹੋਈ ਐਸਐਸਪੀ ਨੂੰ ਮਿਲਣ ਜਾਂਦੀ ਹੈ। ਜਿਵੇਂ ਹੀ ਐਸਐਸਪੀ ਸਾਹਿਬ ਨੇ ਜਸਲੀਨ ਨੂੰ ਧਰਵਾਸ ਦਿਵਾਇਆ ਕਿ ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਸ਼ਮਸ਼ੇਰ ਬਗੈਰ ਉਹ ਆਪਣੇ ਆਪ ਨੂੰ ਅਧੂਰਾ ਮਹਿਸੂਸ ਕਰ ਰਹੀ ਸੀ। ਐਸਐਸਪੀ ਨੇ ਸ਼ਮਸ਼ੇਰ ਦਾ ਕੇਸ ਡੀਐਸਪੀ ਖਰੜ ਨੂੰ ਸੌਂਪ ਦਿੱਤਾ। ਫੋਨ ਦੇ ਉੱਤੇ ਡੀਐਸਪੀ ਨੂੰ ਇਸ ਕੇਸ ਦੀ ਤਹਿ ਤੱਕ ਤਫ਼ਤੀਸ਼ ਕਰਨ ਲਈ ਹੁਕਮ ਦਿੱਤਾ ਤੇ ਕਿਹਾ, ਦੋ ਦਿਨਾਂ ਵਿੱਚ ਮੈਨੂੰ ਰਿਪੋਰਟ ਕਰੋ। ਜਸਲੀਨ ਐਸਐਸਪੀ ਸਾਹਿਬ ਦੇ ਵਿਵਹਾਰ ਤੋਂ ਬਹੁਤ ਖੁਸ਼ ਹੋਈ ਅਤੇ ਚੱਲਣ ਲੱਗੀ ਬੋਲੀ, thanks mister Singh. ਜਿਵੇਂ ਹੀ ਜਸਲੀਨ ਐਸਐਸਪੀ ਦੇ ਕਮਰੇ ਵਿੱਚੋਂ ਬਾਹਰ ਨਿਕਲੀ, ਸੰਤਰੀ ਜਸਲੀਨ ਨੂੰ ਵੇਖ ਕੇ ਚੱਡਿਆਂ ਵਿੱਚ ਖਾਜ ਕਰਦਾ ਕਰਦਾ ਰੁਕ ਗਿਆ। "ਖਰਖਰਾ ਰੱਖ ਕੋਲ, ਜਦੋਂ ਖੁਰਕ ਉੱਠੇ ਫਿਰ ਕਰ ਲਿਆ ਕਰ।" ਜਸਲੀਨ ਤਲਖ਼ ਆਵਾਜ਼ ਵਿੱਚ ਬੋਲੀ। ਸੁੰਨ ਖੜ੍ਹਾ ਰਹਿ ਗਿਆ ਸੰਤਰੀ ਇਹ ਸੁਣ ਕੇ। ਜਸਲੀਨ ਨੇ ਟੈਕਸੀ ਕੀਤੀ ਅਤੇ ਖਰੜ ਡੀਐਸਪੀ ਦਫ਼ਤਰ ਪਹੁੰਚ ਗਈ। ਡੀਐਸਪੀ ਸਾਹਿਬ ਨੇ ਪੂਰੀ ਗੱਲਬਾਤ ਪੁੱਛੀ, ਸ਼ਮਸ਼ੇਰ ਦੀ ਤਸਵੀਰ, ਹੁਲੀਆ, ਮੋਬਾਈਲ ਨੰਬਰ, ਸ਼ਮਸ਼ੇਰ ਦੇ ਭਰਾ ਜਸਮੇਰ ਦਾ ਮੋਬਾਈਲ ਨੰਬਰ ਸਭ ਕੁਝ ਲੈ ਲਿਆ ਅਤੇ ਬੋਲੇ, ਤੁਸੀਂ ਕੱਲ੍ਹ ਤੱਕ ਦਾ ਇੰਤਜ਼ਾਰ ਕਰੋ, ਜਿਵੇਂ ਹੀ ਸ਼ਮਸ਼ੇਰ ਦੀ ਕੋਈ ਖ਼ਬਰ ਮਿਲਦੀ ਹੈ, ਸਭ ਤੋਂ ਪਹਿਲਾਂ ਆਪ ਜੀ ਨੂੰ ਇਤਲਾਹ ਕੀਤਾ ਜਾਵੇਗਾ। ਤੁਸੀਂ ਇੰਡੀਆ ਆਏ ਹੋਏ ਹੋ, ਇਸ ਗੱਲ ਦਾ ਕਿਸੇ ਨੂੰ ਪਤਾ ਨਾ ਲੱਗੇ। ਜਸਲੀਨ ਚੰਡੀਗੜ੍ਹ ਮਾਊਂਟ ਵਿਊ ਹੋਟਲ ਵਿੱਚ ਰੁਕੀ। ਉਹ ਕਮਰੇ ਵਿੱਚ ਪਹੁੰਚੀ ਹੀ ਹੈ ਕਿ ਨੈਨਸੀ, ਜਸਲੀਨ ਦੀ ਬੇਟੀ ਦਾ ਫੋਨ ਆਇਆ ਹੈ। ਜਸਲੀਨ ਫੋਨ ਚੱਕਦੀ ਹੋਈ ਬੋਲੀ, "Hello Nancy, how are you ਬੇਟਾ?" Nancy: Mom, I am fine. Papa? What about papa? Jasleen: I was at police station today. F I R submit ਹੋ ਗਈ ਹੈ। Nancy: How you find Indian police? Jasleen: Punjab Police officer are great, not like in movies, really dedicated to the job. Nancy: Oh really? That's great news. ਇਹ ਇੱਕ ਚੰਗੀ ਖ਼ਬਰ ਹੈ। ਜਸਲੀਨ: ਜੈਕ ਕਿਵੇਂ ਹੈ? ਨੈਨਸੀ: ਵੀਰਾ ਪਾਪਾ ਦੀ ਫੋਟੋ ਦੇਖ-ਦੇਖ ਰੋਂਦਾ ਰਹਿੰਦਾ ਹੈ। Not talking with anyone, really upset. ਉਹ ਕਿਸੇ ਨਾਲ ਗੱਲ ਨਹੀਂ ਕਰਦਾ ਤੇ ਹਮੇਸ਼ਾ ਅਪਸੈੱਟ ਰਹਿੰਦਾ ਹੈ। Okay mom, take care. Love you mom, best wishes. Come home soon along with papa. We both are waiting for you. Bye bye ਬੇਟਾ। ਮੰਮਾ, ਜਲਦੀ ਘਰ ਆਉਣਾ ਪਾਪਾ ਨੂੰ ਲੈ ਕੇ, ਅਸੀਂ ਤੁਹਾਡੇ ਇੰਤਜ਼ਾਰ ਵਿੱਚ ਹਾਂ।
ਲੰਮਾ ਸਾਹ ਭਰਦੀ ਹੋਈ ਜਸਲੀਨ ਨੇ ਫ਼ੋਨ ਕੱਟਿਆ। ਉਸਨੇ ਕੋਲ ਮੇਜ਼ ਉੱਤੇ ਪਏ ਪਾਣੀ ਵਾਲੇ ਗਲਾਸ ਵਿੱਚੋਂ ਦੋ ਘੁੱਟ ਪਾਣੀ ਦੇ ਪੀਤੇ ਅਤੇ ਗਲਾਸ ਵਾਪਸ ਰੱਖਦੀ ਨੇ ਫ਼ੋਨ ਚੁੱਕ ਲਿਆ। ਸ਼ਮਸ਼ੇਰ ਨੂੰ ਫ਼ੋਨ ਮਿਲਾਇਆ ਉਸਨੇ। ਫ਼ੋਨ not reachable ਆ ਰਿਹਾ ਹੈ। "ਰੱਬ ਦਾ ਵਾਸਤਾ ਹੈ ਸ਼ਮਸ਼ੇਰ, ਫ਼ੋਨ ਔਨ ਕਰ ਲਵੋ, ਅਸੀਂ ਸਾਰੇ ਬਹੁਤ ਡਿਸਟਰਬ ਹਾਂ।" ਕਹਿ ਕੇ ਜਸਲੀਨ ਰੋਣ ਲੱਗ ਪਈ। ਕਮਰੇ ਵਿੱਚ ਕੋਈ ਨਹੀਂ ਹੈ ਜੋ ਉਸਨੂੰ ਚੁੱਪ ਕਰਵਾ ਦੇਵੇ। ਰੋਂਦੀ-ਰੋਂਦੀ ਜਸਲੀਨ ਬੈੱਡ ਉੱਤੇ ਬੈਠ ਗਈ ਆ। ਉਸਨੇ ਪਰਸ ਵਿੱਚੋਂ ਉਹ ਤਸਵੀਰ ਕੱਢੀ ਜੋ ਉਸਦੇ ਦਿਲ ਦੇ ਬਹੁਤ ਕਰੀਬ ਹੈ, ਸ਼ਮਸ਼ੇਰ ਦੀ ਜਵਾਨੀ ਦੀ ਤਸਵੀਰ। ਤਸਵੀਰ ਨੂੰ ਚੁੰਮ ਕੇ ਹਿੱਕ ਨਾਲ ਲਾਉਂਦੀ ਬੋਲੀ, "ਕੀ ਨਾਰਾਜ਼ਗੀ ਹੋ ਗਈ ਸ਼ਮਸ਼ੇਰ, ਮਾਫ਼ ਕਰ ਦਿਓ, ਤੁਸੀਂ ਤਾਂ ਬੱਚਿਆਂ ਬਗੈਰ ਬਿੰਦ ਨਹੀਂ ਸੀ ਕੱਟਦੇ, ਐਸੀ ਸਾਡੇ ਤੋਂ ਕੀ ਗਲਤੀ ਹੋ ਗਈ? ਦਸ ਦਿਨ ਹੋ ਗਏ ਤੁਹਾਨੂੰ ਬੱਚੇ ਨਾਲ ਗੱਲ ਕੀਤਿਆਂ, ਰੱਬ ਦਾ ਵਾਸਤਾ ਇੱਕ ਵਾਰ ਸਾਹਮਣੇ ਆ ਜਾਓ। I and kids really miss you. ਮੈਂ ਅਤੇ ਬੱਚੇ ਤੁਹਾਨੂੰ ਬਹੁਤ ਮਿਸ ਕਰ ਰਹੇ ਹਾਂ।" ਅੱਖਾਂ ਹੰਝੂਆਂ ਨਾਲ ਇਸ ਕਦਰ ਭਰ ਗਈਆਂ ਜਸਲੀਨ ਨੂੰ ਹੱਥ ਵਿੱਚ ਫੜੀ ਤਸਵੀਰ ਵੀ ਧੁੰਦਲੀ ਨਜ਼ਰ ਆ ਰਹੀ ਹੈ। ਉਸਨੇ ਜਲਦੀ ਦੇਣੀ ਅੱਖਾਂ ਸਾਫ਼ ਕਰੀਆਂ ਤੇ ਸ਼ਮਸ਼ੇਰ ਦੀ ਤਸਵੀਰ ਨੂੰ ਦੇਖਦੀ-ਦੇਖਦੀ ਖ਼ਿਆਲਾਂ ਵਿੱਚ ਖੋ ਗਈ। ਉਹ ਦਿਨ ਵੀ ਕਿੰਨੇ ਵਧੀਆ ਸਨ। ਉਹ ਹਾਈ ਸਕੂਲ ਕਰਕੇ ਪੁਲਿਸ ਵਿੱਚ ਭਰਤੀ ਹੋਣ ਦੀ ਤਿਆਰੀ ਕਰ ਰਹੀ ਸੀ। ਸ਼ਮਸ਼ੇਰ ਕਬੱਡੀ ਖੇਡਣ ਇੰਗਲੈਂਡ ਆਇਆ ਹੋਇਆ ਸੀ। ਜਸਲੀਨ ਉਸੇ ਮੈਦਾਨ ਵਿੱਚ ਪੁਲਿਸ ਦੀ ਭਰਤੀ ਲਈ ਦੌੜ ਲਾਉਣ ਦੀ ਪ੍ਰੈਕਟਿਸ ਕਰਨ ਆਈ ਸੀ, ਜਿੱਥੇ ਸ਼ਮਸ਼ੇਰ ਹੋਰਾਂ ਦਾ ਮੈਚ ਹੋਣਾ ਸੀ। ਬਹੁਤ ਇਕੱਠ ਹੋਇਆ ਵੇਖ ਕੇ ਜਸਲੀਨ ਵੀ ਮੈਚ ਦੇਖਣ ਲਈ ਰੁਕ ਗਈ ਸੀ। ਸਵਾ ਛੇ ਫੁੱਟ ਦਾ ਗੱਭਰੂ, ਕਿਸੇ ਮਾਂ ਨੇ ਦੁੱਧ-ਘਿਓ ਨਾਲ ਰੀਝਾਂ ਨਾਲ ਪਾਲਿਆ ਹੋਇਆ। ਗੁੰਦਮਾਂ ਸਰੀਰ, ਕਣਕ ਵੰਨਾ ਰੰਗ, ਸ਼ਾਹ ਕਾਲੇ ਵਾਲ। ਜਦੋਂ ਧਰਤੀ ਨੂੰ ਨਮਨ ਕਰਕੇ ਪੱਟ ਉੱਤੇ ਥਾਪੀ ਮਾਰ ਸ਼ਮਸ਼ੇਰ ਆਪਣੀ ਟੀਮ ਨਾਲ ਸਭ ਤੋਂ ਪਹਿਲਾਂ ਗਰਾਊਂਡ ਵਿੱਚ ਵੜਿਆ ਤਾਂ ਜਸਲੀਨ ਉਸਨੂੰ ਵੇਖ ਕੇ ਫੱਟੜ ਹੋ ਗਈ। ਉਹ ਮਨ ਹੀ ਮਨ ਬੋਲੀ, "Oh my God, so handsome guy." Shamsher ਦੀ ਸਿਰ ਕੱਢਵੀਂ ਇੱਕ ਤੋਂ ਇੱਕ ਰੇਡ ਅਤੇ ਪਕੜ ਵੇਖ-ਵੇਖ ਜਸਲੀਨ ਬਹੁਤ ਖੁਸ਼ ਹੋ ਰਹੀ ਸੀ। ਕਮੈਂਟਰੀ ਵਾਲੇ ਨੇ ਕਮੈਂਟਰੀ ਕਰਦੇ ਨੇ ਕਿਹਾ, "ਪੰਜ ਆਬ ਦੀ ਧਰਤੀ ਦਾ ਜਾਇਆ, ਚੋਬਰ ਦੇ ਪਿੰਡ ਦਾ ਨਾਮ ਤਿਉੜ ਦੱਸਦੇ ਨੇ। ਪਿੰਡ ਤਿਉੜ ਦੀ ਸ਼ਾਨ ਸ਼ਮਸ਼ੇਰ ਸਿੰਘ। ਇਸ ਚੋਬਰ ਦੀ ਹਰ ਰੇਡ ਉੱਤੇ ਸੌ ਪੌਂਡ ਇਨਾਮ ਰੱਖਿਆ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਦੇ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਮੱਲ੍ਹੀ ਵੱਲੋਂ। ਦੇਖਦੇ ਆਂ ਇਸ ਵਗਦੇ ਦਰਿਆ ਨੂੰ ਕਿਹੜਾ ਬੰਨ੍ਹ ਲਾਉਂਦਾ।" ਰੇਡ ਉੱਤੇ ਗਏ ਸ਼ਮਸ਼ੇਰ ਨੂੰ ਦੂਜੀ ਟੀਮ ਦੇ ਜਾਫ਼ੀ ਨੇ ਕੈਂਚੀ ਮਾਰ ਕੇ ਸੁੱਟ ਲਿਆ ਸੀ ਤਾਂ ਜਸਲੀਨ ਮੈਦਾਨ ਦੇ ਬਾਹਰ ਖੜ੍ਹੀ ਰੌਲਾ ਪਾ ਰਹੀ ਸੀ, "Come on Shamsher, come on, you can do it, come on."
ਛਿੰਦੋ: ਜਿੰਨੇ ਤੇਰਾ ਦਿਲ ਕਰਦਾ। ਆਹ ਵਾਸ਼ਨਾ ਤਾਂ ਕੁੱਕੜ ਰਿੰਦੇ ਦੀ ਆਉਂਦੀ ਆ। ਜੀਤ।
ਜਿਵੇਂ ਹੀ ਸ਼ਮਸ਼ੇਰ ਜਾਫ਼ੀ ਦੀ ਪਕੜ ਤੋੜ ਕੇ ਪਾਲੇ ਵੱਲ ਭੱਜਿਆ, ਤਾੜੀਆਂ ਮਾਰਦੀ ਜਸਲੀਨ 'ਤੇ ਉਸ ਦੀ ਨਿਗਾਹ ਪੈ ਗਈ ਸੀ। ਸ਼ਮਸ਼ੇਰ ਨੂੰ ਬਿੰਦ ਭਰ ਇਸ ਤਰ੍ਹਾਂ ਲੱਗਿਆ ਜਿਵੇਂ ਉਸ ਨੇ ਭੱਜੇ ਜਾਂਦੇ ਨੇ ਕੋਈ ਹੂਰ-ਪਰੀ ਦੇਖ ਲਈ ਹੋਵੇ। ਉਹ ਪਾਲੇ ਉੱਤੇ ਖੜ੍ਹਾ ਭੀੜ ਵਿੱਚ ਜਸਲੀਨ ਨੂੰ ਹੀ ਲੱਭ ਰਿਹਾ ਸੀ। ਮੈਚ ਖ਼ਤਮ ਹੋਇਆ ਤਾਂ ਦਰਸ਼ਕ ਮੈਦਾਨ ਵਿੱਚ ਭੱਜ ਆਏ। ਜਸਲੀਨ ਅਤੇ ਸ਼ਮਸ਼ੇਰ ਦੀਆਂ ਨਿਗਾਹਾਂ ਇੱਕ ਦੂਜੇ ਨੂੰ ਤਲਾਸ਼ਦੀਆਂ ਰਹੀਆਂ, ਪਰ ਉਹ ਮਿਲ ਨਾ ਸਕੇ। ਅਗਲੇ ਦਿਨ ਸਬੱਬੀਂ ਜਸਲੀਨ ਉਸੇ ਰੈਸਟੋਰੈਂਟ ਵਿੱਚ ਆ ਗਈ, ਜਿੱਥੇ ਸ਼ਮਸ਼ੇਰ ਪਹਿਲਾਂ ਹੀ ਆਪਣੀ ਟੀਮ ਨਾਲ ਰੋਟੀ ਖਾ ਰਿਹਾ ਸੀ। ਜਸਲੀਨ ਸ਼ਮਸ਼ੇਰ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਉਹ ਆਪਣੇ ਆਪ ਨੂੰ ਨਾ ਰੋਕ ਸਕੀ ਅਤੇ ਸ਼ਮਸ਼ੇਰ ਕੋਲ ਜਾ ਕੇ ਬੋਲੀ, "ਸ਼ਮਸ਼ੇਰ, you are awesome. ਤੁਹਾਡੀ ਖੇਡ ਨੇ ਮੈਨੂੰ ਛੂਹ ਲਿਆ।" ਸ਼ਮਸ਼ੇਰ ਵੀ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਉਹ ਉੱਠ ਕੇ ਜਸਲੀਨ ਕੋਲ ਆ ਕੇ ਬੋਲਿਆ, "ਪਿੜ ਭਾਵੇਂ ਕਬੱਡੀ ਦਾ ਹੋਵੇ, ਭਾਵੇਂ ਦਿਲ ਦਾ, ਜੱਟ ਰੇਡ ਪਾਉਂਦਾ ਤਾਂ ਛੂਹ ਕੇ ਹੀ ਮੁੜਦਾ।" ਦੋਵੇਂ ਗੱਲਾਂ ਕਰਕੇ ਬਹੁਤ ਹੱਸੇ। ਹੱਸਦੀ-ਹੱਸਦੀ ਹੋਈ ਜਸਲੀਨ ਬੋਲੀ, "ਓ ਰੀਅਲੀ?" ਜਸਲੀਨ ਆਪਣੀ ਜ਼ਿੰਦਗੀ ਦੇ ਸਭ ਤੋਂ ਬਿਹਤਰ ਸਮੇਂ ਨੂੰ ਯਾਦ ਕਰ ਰਹੀ ਹੈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ। ਜਸਲੀਨ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਉਹ ਖ਼ਿਆਲਾਂ ਵਿੱਚ ਖੋਈ ਬੈੱਡ ਉੱਤੇ ਲੰਮੀ ਪੈ ਗਈ। ਉਸ ਨੂੰ ਯਾਦ ਹੈ, ਇਸ਼ਕ-ਮੁਹੱਬਤ ਦਾ ਇਜ਼ਹਾਰ ਤਾਂ ਉਹਨਾਂ ਪਹਿਲੀਆਂ ਮੁਲਾਕਾਤਾਂ ਵਿੱਚ ਹੀ ਕਰ ਦਿੱਤਾ ਸੀ। ਗੱਲ ਵਿਆਹ ਕਰਵਾਉਣ ਤੱਕ ਪਹੁੰਚ ਗਈ ਸੀ। ਸ਼ਮਸ਼ੇਰ ਨੇ ਜਸਲੀਨ ਦਾ ਹੱਥ ਫੜਦੇ ਹੋਏ ਪੁੱਛਿਆ ਸੀ, "ਵਿਆਹ ਤੋਂ ਬਾਅਦ ਕੁੜੀਆਂ ਮਾਪਿਆਂ ਦਾ ਘਰ ਛੱਡ ਕੇ ਸਹੁਰੇ ਘਰ ਜਾਂਦੀਆਂ ਨੇ। ਆਪਣਾ ਕੀ ਖ਼ਿਆਲ ਐ, ਚੱਲੇਂਗੀ ਫਿਰ ਮੇਰੇ ਨਾਲ ਆਪਣੇ ਸਹੁਰੇ ਪਿੰਡ, ਤਿਉੜ?" "ਤਿਉੜ? ਇਹ ਕਿਹੋ ਜਿਹਾ ਨਾਮ ਹੈ? ਮੈਨੂੰ ਤਾਂ ਨਾਮ ਹੀ ਅਜੀਬ ਲੱਗ ਰਿਹਾ, ਪਤਾ ਨਹੀਂ ਤੇਰਾ ਪਿੰਡ ਕਿਹੋ ਜਿਹਾ ਹੋਣਾ।" ਜਸਲੀਨ ਉਸ ਨੂੰ ਟਿੱਚਰ ਕਰਦੀ ਹੋਈ ਬੋਲੀ ਸੀ। "ਜੇ ਇਹ ਗੱਲ ਹੈ, ਫਿਰ ਨਹੀਂ ਹੋ ਸਕਦਾ ਆਪਣਾ ਵਿਆਹ।" ਸ਼ਮਸ਼ੇਰ ਹਰਖਿਆ ਹੋਇਆ ਬੋਲਿਆ ਸੀ। "ਨਹੀਂ-ਨਹੀਂ ਬਾਬਾ, ਜਿੱਥੇ ਕਹੇਂਗਾ ਮੈਂ ਨਾਲ ਚੱਲਾਂਗੀ ਤੇਰੇ।" ਜਸਲੀਨ ਸ਼ਮਸ਼ੇਰ ਨੂੰ ਕਲਾਵੇ ਵਿੱਚ ਲੈਂਦੀ ਹੋਈ ਬੋਲੀ। "ਦੇਖ, ਕਦੇ ਵੀ ਵੱਖ ਹੋਣ ਦੀ ਗੱਲ ਨਾ ਕਰੀਂ, ਮੇਰਾ ਮਰੀ ਦਾ ਮੂੰਹ ਦੇਖੇਂਗਾ।" "ਤੂੰ ਵੀ ਸਹੁੰ ਖਾ, ਕਦੇ ਮਰਨ ਦੀ ਗੱਲ ਨਹੀਂ ਕਰੇਂਗੀ।" ਸ਼ਮਸ਼ੇਰ ਜਸਲੀਨ ਨੂੰ ਕਲਾਵੇ ਦੀ ਗ੍ਰਿਫ਼ਤ ਵਿੱਚ ਕੱਸਦਾ ਹੋਇਆ ਬੋਲਿਆ। "ਸ਼ਮਸ਼ੇਰ, ਤੂੰ ਮੇਰੇ ਡੈਡ ਨਾਲ ਗੱਲ ਕਰ ਨਾ ਆਪਣੇ ਵਿਆਹ ਦੀ।" ਜਸਲੀਨ ਆਪਣੇ ਮਨ ਦੀ ਕਹਿ ਕੇ ਬਹੁਤ ਖੁਸ਼ ਹੋਈ ਸੀ। ਸ਼ਮਸ਼ੇਰ ਪੂਰੀ ਰਾਤ ਸੋਚਦਾ ਰਿਹਾ ਕਿ ਉਹ ਜਸਲੀਨ ਦੇ ਪਿਤਾ ਜੀ ਨਾਲ ਕਿਵੇਂ ਗੱਲ ਕਰੇਗਾ। ਅਗਲੇ ਦਿਨ ਉਹ ਹੌਸਲਾ ਕਰਕੇ ਜਸਲੀਨ ਦੇ ਘਰ ਚਲਿਆ ਗਿਆ। ਜਿਵੇਂ ਹੀ ਸ਼ਮਸ਼ੇਰ ਨੇ ਜਸਲੀਨ ਦੇ ਘਰ ਦੀ ਬੈੱਲ ਵਜਾਈ, ਅੰਦਰੋਂ ਜਸਲੀਨ ਭੱਜੀ-ਭੱਜੀ ਆਈ। ਉਹ ਆਉਂਦੀ ਹੀ ਬੋਲੀ, "ਐਨੀ ਦੇਰ ਲਾ ਦਿੱਤੀ, ਮੈਂ ਕਦੋਂ ਦੀ ਤੇਰਾ ਇੰਤਜ਼ਾਰ ਕਰ ਰਹੀ ਹਾਂ। ਦੇਖ, ਅੱਜ ਮੈਂ ਪੰਜਾਬੀ ਸੂਟ ਪਾਇਆ ਹੈ, ਦੱਸ ਨਾ ਮੈਂ ਸੋਹਣੀ ਲੱਗ ਰਹੀ ਹਾਂ ਕਿ ਨਹੀਂ?"
ਬਹੁਤ ਸੋਹਣੀ।" ਸ਼ਮਸ਼ੇਰ ਬੌਖਲਾਹਟ ਵਿੱਚ ਬੋਲਿਆ। "ਚੱਲ ਝੂਠਾ, ਫਿਰ ਤੂੰ ਆਪੇ ਕਿਉਂ ਨੀ ਪ੍ਰੇਜ਼ ਕੀਤਾ ਮੇਰਾ? ਕਹਿ ਕੇ ਸਿਫ਼ਤ ਕਰਵਾਈ ਤਾਂ ਕੀ ਕਰਵਾਈ?" ਜਸਲੀਨ ਮੱਥੇ ਤਿਉੜੀ ਪਾਉਂਦੀ ਹੋਈ ਬੋਲੀ। "ਦੇਖ ਜਸਲੀਨ, ਮੈਨੂੰ ਤੇਰੇ ਪਿਤਾ…" ਸ਼ਮਸ਼ੇਰ ਦੀ ਗੱਲ ਵਿੱਚੇ ਟੋਕਦੀ ਜਸਲੀਨ ਬੋਲੀ, "ਓ ਯੂ ਡਰਪੋਕ, ਮੈਂ ਡੈਡ ਨੂੰ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ ਹੈ, ਉਹ ਤੇਰੀ ਵੇਟ ਕਰ ਰਹੇ ਨੇ।" ਜਸਲੀਨ ਦੇ ਪਿਤਾ ਜੀ ਨੇ ਜਦੋਂ ਸ਼ਮਸ਼ੇਰ ਨੂੰ ਪੁੱਛਿਆ ਕਿ ਉਹ ਕਿੰਨਾ ਪੜ੍ਹਿਆ ਲਿਖਿਆ ਹੈ ਤੇ ਉਹ ਕੀ ਕੰਮ ਜਾਣਦਾ ਹੈ ਤਾਂ ਸ਼ਮਸ਼ੇਰ ਨੇ ਜਵਾਬ ਦਿੱਤਾ ਕਿ ਉਸਨੇ ਹਾਇਰ ਸੈਕੰਡਰੀ ਤੱਕ ਪੜ੍ਹਾਈ ਕੀਤੀ ਹੈ ਅਤੇ ਉਹ ਆਪਣੇ ਪਿਤਾ ਜੀ ਨਾਲ ਖੇਤੀ ਕਰਦਾ ਹੈ ਅਤੇ ਕਬੱਡੀ ਖੇਡਦਾ ਹੈ। "ਇਹ ਸਭ ਤਾਂ ਠੀਕ ਐ, ਕੰਮ ਕੀ ਕਰਦਾ ਏਂ?" ਜਸਲੀਨ ਦੇ ਪਿਤਾ ਜੀ ਨੇ ਫਿਰ ਦੁਹਰਾ ਕੇ ਪੁੱਛਿਆ। "ਜ਼ਿੰਦਗੀ ਜਿਊਣ ਲਈ ਕੀ ਵਸੀਲੇ ਨੇ?" "ਕਬੱਡੀ ਖੇਡਦਾ ਹੈ।" ਜਸਲੀਨ ਸ਼ਮਸ਼ੇਰ ਨੂੰ ਚੁੱਪ ਬੈਠਾ ਵੇਖ ਕੇ ਬੋਲੀ। "But kabaddi, kabaddi. It's not enough for the survival of life. This is his passion, not profession. There is a big difference in your and his career." Jasleen ਦੇ ਪਿਤਾ ਜੀ ਸ਼ਮਸ਼ੇਰ ਤੋਂ ਖੁਸ਼ ਨਹੀਂ ਸਨ। ਪਰ ਉਹ ਕਹਿੰਦੇ ਨੇ ਕਿ ਇਸ਼ਕ ਅੰਨ੍ਹਿਆਂ ਕਰੇ ਸੰਜਾਖਿਆਂ ਨੂੰ। ਅਗਲੇ ਦਿਨ ਜਸਲੀਨ ਸ਼ਮਸ਼ੇਰ ਦੇ ਹੋਟਲ ਦੇ ਬਾਹਰ ਖੜ੍ਹੀ ਸੀ, ਹੱਥ ਵਿੱਚ ਇੱਕ ਅਟੈਚੀ ਫੜ ਕੇ। ਜਿਵੇਂ ਹੀ ਸ਼ਮਸ਼ੇਰ ਨੇ ਉਸਨੂੰ ਪੁੱਛਿਆ ਕਿ ਇਹ ਕੀ? ਤਾਂ ਜਸਲੀਨ ਬੋਲੀ, "ਮੈਂ ਤੇਰੇ ਬਗੈਰ ਜਿਊਣ ਦਾ ਸੋਚ ਵੀ ਨਹੀਂ ਸਕਦੀ, ਇਸ ਲਈ ਮੈਂ ਘਰ ਛੱਡ ਕੇ ਤੇਰੇ ਕੋਲ ਆ ਗਈ ਹਾਂ। ਚੱਲ ਤੇਰੇ ਪਿੰਡ ਤਿਉੜ ਚੱਲੀਏ।" ਸ਼ਮਸ਼ੇਰ ਜਸਲੀਨ ਨੂੰ ਉਸਦੇ ਘਰ ਇਹ ਕਹਿ ਕੇ ਛੱਡ ਆਇਆ, "ਮੈਂ ਤੈਨੂੰ ਤੇਰੇ ਪਿਤਾ ਜੀ ਦੀ ਪੱਗ ਰੋਲ ਕੇ ਨਹੀਂ ਪਾਉਣਾ ਚਾਹੁੰਦਾ।" ਇਸ ਗੱਲ ਨੇ ਜਸਲੀਨ ਦੇ ਪਿਤਾ ਜੀ ਦਾ ਦਿਲ ਜਿੱਤ ਲਿਆ ਅਤੇ ਉਹ ਸ਼ਮਸ਼ੇਰ ਨਾਲ ਜਸਲੀਨ ਦੇ ਵਿਆਹ ਲਈ ਰਾਜ਼ੀ ਹੋ ਗਏ। ਪਰ ਉਹਨਾਂ ਨੇ ਨਾਲ ਇੱਕ ਸ਼ਰਤ ਰੱਖ ਦਿੱਤੀ, "ਸ਼ਮਸ਼ੇਰ, ਜਸਲੀਨ ਨਾਲ ਵਿਆਹ ਤੋਂ ਬਾਅਦ ਇੱਥੇ ਤੈਨੂੰ ਇੰਗਲੈਂਡ ਵਿੱਚ ਰਹਿਣਾ ਪਵੇਗਾ।" ਫਿਰ ਜਸਲੀਨ ਦੇ ਪਿਤਾ ਜੀ ਆਪਣੇ ਮਨ ਦੀ ਪੁੱਛਣ ਲੱਗੇ, "ਸ਼ਮਸ਼ੇਰ ਪੁੱਤ, ਇੱਥੋਂ ਦੇ ਬੱਚੇ ਬਹੁਤ ਭੋਲੇ ਹੁੰਦੇ ਨੇ, ਜਸਲੀਨ ਵੀ ਉਹਨਾਂ ਵਿੱਚੋਂ ਹੀ ਹੈ। ਦਿਲੋਂ ਸੱਚੀਂ ਤੂੰ ਕਿਤੇ ਪੱਕਾ ਹੋਣ ਬਾਅਦ ਜਸਲੀਨ ਨੂੰ ਛੱਡ ਤਾਂ ਨਹੀਂ ਜਾਵੇਂਗਾ?" ਇਹ ਬਹੁਤ ਵਧੀਆ ਸਵਾਲ ਕੀਤਾ ਹੈ ਜੀ ਤੁਸੀਂ। ਅਸੀਂ ਪੰਜਾਬੀ ਸਿਰਫ਼ ਕਬੱਡੀ ਖੇਡਣ ਦੇ ਸ਼ੌਕੀਨ ਹੀ ਨਹੀਂ, ਇਹ ਸਾਡੇ ਖੂਨ ਵਿੱਚ ਵੀ ਹੈ। ਕਬੱਡੀ ਵਿੱਚ ਜਿਹੜਾ ਮੇਰੇ ਜਿਸਮ ਨੂੰ ਛੂਹ ਕੇ ਮੁੜਨਾ ਚਾਹੁੰਦਾ, ਮੈਂ ਤਾਂ ਕਦੇ ਉਹ ਨਹੀਂ ਮੁੜਨ ਦਿੱਤਾ, ਗੁੱਟ ਫੜ ਕੇ ਕੋਲ ਹੀ ਰੱਖ ਲੈਨਾਂ। ਜਸਲੀਨ ਨੇ ਤਾਂ ਮੇਰੀ ਰੂਹ ਨੂੰ ਛੂਹਿਆ ਹੈ, ਇਸ ਨੂੰ ਕਦੇ ਇੱਕ ਪਲ ਲਈ ਵੀ ਪਰ੍ਹਾਂ ਨਹੀਂ ਹੋਣ ਦਿੰਦਾ। ਸ਼ਮਸ਼ੇਰ ਨੇ ਜਸਲੀਨ ਵੱਲ ਵੇਖਦੇ ਹੋਏ ਜਵਾਬ ਦਿੱਤਾ।
"How sweet," Jasleen Shamsher ਦਾ ਹੱਥ ਫੜਦੀ ਹੋਈ ਬੋਲੀ ਸੀ। ਵਿਆਹ ਤੋਂ ਬਾਅਦ ਪਹਿਲਾਂ ਉਨ੍ਹਾਂ ਦੇ ਘਰੇ ਧੀ ਨੈਨਸੀ ਹੋਈ ਅਤੇ ਫਿਰ ਢਾਈ ਸਾਲਾਂ ਬਾਅਦ ਬੇਟਾ ਜੈਕ। ਜਸਲੀਨ ਪੁਲਿਸ ਵਿੱਚ ਨੌਕਰੀ ਕਰ ਰਹੀ ਸੀ। ਸ਼ਮਸ਼ੇਰ ਪਹਿਲਾਂ ਕਿਸੇ ਦੇ ਰੈਸਟੋਰੈਂਟ ਵਿੱਚ ਕੰਮ ਕਰਦਾ ਸੀ, ਪਰ ਹੁਣ ਉਸਨੇ ਆਪਣਾ ਰੈਸਟੋਰੈਂਟ ਖੋਲ੍ਹ ਲਿਆ ਹੈ। ਵਧੀਆ ਸਮਾਂ ਲੰਘ ਰਿਹਾ ਸੀ। ਇੱਕ ਦਿਨ ਸ਼ਮਸ਼ੇਰ ਨੇ ਜਸਲੀਨ ਨੂੰ ਕਿਹਾ, "ਜਸਲੀਨ, ਮੇਰਾ ਦਿਲ ਕਰਦਾ ਹੈ ਕਿ ਆਪਾਂ ਇੱਕ ਵਾਰ ਇੰਡੀਆ ਗੇੜਾ ਮਾਰ ਆਈਏ। ਬੇਬੇ-ਬਾਪੂ ਜੀ ਨੂੰ ਮਿਲਣ ਲਈ ਬਹੁਤ ਦਿਲ ਕਰਦਾ। ਉਮਰ-ਦਰਾਜ਼ ਹੋ ਗਏ ਨੇ, ਵਕਤ ਦਾ ਕੋਈ ਪਤਾ ਨਹੀਂ ਹੁੰਦਾ।" ਜਸਲੀਨ ਝੱਟ ਰਾਜ਼ੀ ਹੋ ਗਈ। ਬਹੁਤ ਖਰੀਦੋ-ਫਰੋਖਤ ਕਰਕੇ ਬੱਚਿਆਂ ਨੂੰ ਨਾਲ ਲੈ ਕੇ ਪਹੁੰਚ ਗਏ ਨੇ ਪਿੰਡ ਤਿਉੜ। ਜਿਵੇਂ ਹੀ ਪਿੰਡ ਕੋਲ ਆਇਆ ਸ਼ਮਸ਼ੇਰ ਹੱਸਦਾ ਹੋਇਆ ਬੋਲਿਆ, "ਘੁੰਡ ਕੱਢ ਲੈ ਪਤਲੀਏ ਨਾਰੇ ਨੀ ਸਹੁਰਿਆਂ ਦਾ ਪਿੰਡ ਆ ਗਿਆ।" ਅੰਬੈਸਡਰ ਕਾਰ ਵਿੱਚ ਬੈਠ ਕੇ ਘਰ ਪਹੁੰਚੇ ਸ਼ਮਸ਼ੇਰ ਅਤੇ ਉਸਦਾ ਪਰਿਵਾਰ। ਬੱਚੇ ਬਹੁਤ ਛੋਟੇ ਸਨ ਉਦੋਂ। ਕੱਚੀ ਸੜਕ ਤੋਂ ਉੱਡਦੀ ਧੂੜ ਜਸਲੀਨ ਨੂੰ ਬਹੁਤ ਅਜੀਬ ਲੱਗ ਰਹੀ ਸੀ। ਉੱਥੇ ਹੀ ਪਿੰਡ ਦੀ ਮਿੱਟੀ ਦੀ ਧੂੜ ਦੀ ਮਹਿਕ ਸ਼ਮਸ਼ੇਰ ਨੂੰ ਬਹੁਤ ਚੰਗੀ ਲੱਗ ਰਹੀ ਸੀ। ਕੱਚੇ ਪਹੇ ਤੋਂ ਲੰਘਦਿਆਂ ਸ਼ਮਸ਼ੇਰ ਨੇ ਜਸਲੀਨ ਨੂੰ ਕਿਹਾ, "ਜਸਲੀਨ, ਇਹ ਆਪਣੀ ਜ਼ਮੀਨ ਹੈ, ਆਪਣੀ ਪਿਤਾ-ਪੁਰਖੀ ਜ਼ਮੀਨ।" ਸਵਖ਼ਤੇ ਜਿਵੇਂ ਹੀ ਕਾਰ ਘਰ ਦੇ ਬਾਹਰ ਖੜ੍ਹੀ ਹੋਈ, ਪਿੰਡ ਵਾਲੇ ਆਪੋ-ਆਪਣੇ ਦਰਾਂ ਵਿੱਚ ਆਣ ਖਲੋਏ। ਜਸਲੀਨ ਜਿਵੇਂ ਹੀ ਗੱਡੀ ਤੋਂ ਹੇਠਾਂ ਉਤਰੀ, ਕੱਚੀ ਪਹੀ, ਕੱਚੀਆਂ ਨਾਲੀਆਂ, ਗੱਡੇ, ਮੱਝਾਂ, ਕੁੱਪ-ਗਹਾਰੇ, ਰੂੜੀਆਂ ਵੇਖ ਕੇ ਮਹਿਸੂਸ ਕਰ ਰਹੀ ਸੀ ਜਿਵੇਂ ਉਹ ਕਿਸੇ ਹੋਰ ਦੁਨੀਆਂ ਵਿੱਚ ਪਹੁੰਚ ਗਈ ਹੋਵੇ। ਸ਼ਮਸ਼ੇਰ ਜਿਵੇਂ ਹੀ ਘਰ ਅੰਦਰ ਦਾਖ਼ਲ ਹੋਣ ਲੱਗਾ, ਉਸਦੀ ਮਾਂ ਨੇ ਉਸਨੂੰ ਰੁਕਣ ਦਾ ਇਸ਼ਾਰਾ ਕਰਦੀ ਨੇ ਓਟੇ ਵਿੱਚ ਪਈ ਸਰ੍ਹੋਂ ਦੇ ਤੇਲ ਦੀ ਬੋਤਲ ਚੁੱਕ ਲਿਆਂਦੀ। ਸਿਰ ਢੱਕ ਕੇ ਦਰਾਂ ਵਿੱਚ ਤੇਲ ਚੋਂਦੀ ਬੋਲੀ, "ਮਸਾਂ ਆਇਆ ਏ ਦਿਨ, ਮੇਰਾ ਭਾਗਾਂ ਵਾਲਾ ਪੁੱਤ ਆਇਆ ਘਰੇ। ਅੱਖਾਂ ਪੱਕ ਗਈਆਂ ਤੁਹਾਡਾ ਰਾਹ ਤੱਕਦੀ ਨੂੰ। ਜੀ ਆਇਆਂ ਨੂੰ। ਹੁਣ ਆਜੋ ਪੁੱਤ ਅੰਦਰ।" ਬੱਚਿਆਂ ਨੂੰ ਪਿਆਰ ਕਰਦੀ, ਉਹਨਾਂ ਦੀ ਨਜ਼ਰ ਉਤਾਰਦੀ ਮਾਂ ਬੋਲੀ, "ਲਿਆ, ਇਹ ਰੂੰ ਦੇ ਫੰਬੇ ਮੈਨੂੰ ਫੜਾ ਦੇ ਧੀਏ। ਚੁੱਲ੍ਹੇ ਵਿੱਚ ਕਪਾਹ ਦੀਆਂ ਛਟੀਆਂ ਲਾ ਕੇ ਚਾਹ ਚੜ੍ਹਾਈ ਹੈ ਮਾਂ ਨੇ।" ਗੁੜ ਵਾਲੀ ਚਾਹ ਦੀ ਜਿਵੇਂ ਜਸਲੀਨ ਨੇ ਘੁੱਟ ਭਰੀ, ਉਹ ਸੁਭਾਵਿਕ ਹੀ ਬੋਲ ਉੱਠੀ, "ਓਹ, ਸੋ ਡਿਲੀਸ਼ੀਅਸ।" ਮਾਂ ਅਤੇ ਬਾਪੂ ਜੀ ਪੋਤਾ-ਪੋਤੀ ਨਾਲ ਬਹੁਤ ਖੁਸ਼ ਹਨ। ਥੋੜ੍ਹੀ ਦੇਰ ਬਾਅਦ ਮੁਹੱਲੇ ਵਿੱਚੋਂ ਕੋਈ ਬੱਚਾ ਆਉਂਦਾ ਹੈ ਅਤੇ ਜਸਲੀਨ ਨੂੰ ਵੇਖ ਕੇ ਬਾਹਰ ਭੱਜ ਜਾਂਦਾ ਹੈ। ਜਸਲੀਨ ਬਹੁਤ ਹੈਰਾਨ ਬੈਠੀ ਸੀ। ਆਖ਼ਰ ਉਸਨੇ ਪੁੱਛ ਹੀ ਲਿਆ, "ਇਹ ਬੱਚੇ ਕੀ ਦੇਖਣ ਆਉਂਦੇ ਨੇ?" "ਕਾਹਨੂੰ ਧੀਏ, ਪਿੰਡ ਵਿੱਚ ਕਿਸੇ ਨੇ ਅਫ਼ਵਾਹ ਫੈਲਾ ਦਿੱਤੀ ਕਿ ਸ਼ਮਸ਼ੇਰ ਨੇ ਵਲੈਤ ਵਿੱਚ ਮੇਮ ਨਾਲ ਵਿਆਹ ਕਰਵਾ ਲਿਆ ਹੈ। ਇਹ ਦਾਦੇ ਮਘਾਉਣੇ ਮੇਮ ਦੇਖਣ ਆਉਂਦੇ ਨੇ।" ਮਾਂ ਚਾਹ ਵਾਲੇ ਭਾਂਡੇ ਇਕੱਠੇ ਕਰਦੀ ਬੋਲੀ ਸੀ। ਇਹ ਗੱਲ ਸੁਣ ਕੇ ਸ਼ਮਸ਼ੇਰ ਬਹੁਤ ਹੱਸਿਆ ਸੀ।
ਸਰਦੀਆਂ ਖ਼ਤਮ ਹੋ ਰਹੀਆਂ ਸਨ। ਖੇਤਾਂ ਦੇ ਤਾਜ਼ੇ ਸਾਗ ਵਿੱਚ ਪਾਲਕ, ਮੇਥੇ, ਮੇਥੀ, ਬਾਥੂ, ਸੋਏ, ਛੋਲੀਏ ਦੇ ਨਰਮ-ਨਰਮ ਪੱਤੇ ਪਾ ਕੇ ਮਾਂ ਨੇ ਸਾਗ ਚੜ੍ਹਾਇਆ। ਰਿੱਝਣ 'ਤੇ ਉਸ ਵਿੱਚ ਮੱਕੀ ਦੇ ਆਟੇ ਦਾ ਆਲ੍ਹਣ ਪਾ ਕੇ ਪਕਾਇਆ। ਮੱਕੀ ਦੀ ਰੋਟੀ ਉੱਤੇ ਧਰ ਕੇ ਸਾਗ, ਸਾਗ ਵਿੱਚ ਤਾਜ਼ਾ ਘਰ ਦਾ ਕੱਢਿਆ ਮੱਖਣ ਦਾ ਪੇੜਾ, ਨਾਲ ਚਾਟੀ ਦੀ ਲੱਸੀ ਦਾ ਛੰਨਾ ਦਹੀਂ ਦੇਖ ਕੇ ਸ਼ਮਸ਼ੇਰ ਬੋਲਿਆ, "ਜਿੰਨੇ ਮਰਜ਼ੀ ਪੀਜ਼ੇ-ਬਰਗਰ ਖਾ ਲਵੋ, ਜੋ ਸਵਾਦ ਮਾਂ ਦੇ ਹੱਥ ਦੀ ਰੋਟੀ ਵਿੱਚ ਹੈ, ਉਹ ਕਾਸੇ ਵਿੱਚ ਨਹੀਂ। Come on Jasleen, try this legacy." ਬੁਰਕੀ ਮੂੰਹ ਵਿੱਚ ਪਾਉਂਦੀ ਜਸਲੀਨ ਬੋਲੀ, "ਓਮ, ਮੈਜਿਕ।" ਸ਼ਮਸ਼ੇਰ ਦੇ ਭਰਾ-ਭਰਜਾਈ ਦੇ ਘਰ ਬੱਚਾ ਨਹੀਂ ਹੋ ਰਿਹਾ ਹੈ। ਉਹ ਕੱਲ੍ਹ ਦੇ ਕਿਸੇ ਧਾਗੇ-ਤਵੀਤ ਵਾਲੇ ਕੋਲ ਗਏ ਸਨ। ਉਹ ਵੀ ਵਾਪਸ ਆ ਗਏ ਨੇ। ਸ਼ਮਸ਼ੇਰ ਦੀ ਭਰਜਾਈ ਬੀਰੋ ਆਉਂਦੀ ਬੋਲੀ, "ਲੈ ਤਾਂ ਵਲੈਤੀਆ ਆ ਹੀ ਗਿਆ। ਚਿੱਠੀ ਲਿਖੀ ਹੁੰਦੀ ਆਉਣ ਦੀ ਤਾਂ ਤੁਹਾਨੂੰ ਕੋਈ ਦਿੱਲੀ ਲੈਣ ਆ ਜਾਂਦਾ।" ਫਿਰ ਜਸਲੀਨ ਨੂੰ ਮੁਖ਼ਾਤਬ ਹੁੰਦੀ ਬੋਲੀ, "ਕੀ ਜਾਦੂ ਕਰ ਦਿੱਤਾ ਦਰਾਣੀਏ, ਦਿਉਰ ਤਾਂ ਘਰ-ਬਾਰ ਹੀ ਭੁੱਲ ਗਿਆ।" ਸ਼ਮਸ਼ੇਰ ਦੇ ਬੱਚਿਆਂ ਦਾ ਚਾਅ ਵੀ ਕਰਿਆ ਹੈ ਬੀਰੋ ਨੇ। "ਦਿਉਰਾ, ਤੈਂ ਆਪੇ ਵਿਆਹ ਕਰਵਾ ਕੇ ਮੇਰੇ ਚਾਵਾਂ ਦਾ ਤਾਂ ਗਲਾ ਹੀ ਘੋਟ ਦਿੱਤਾ। ਮੈਂ ਤਾਂ ਆਪਣੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਵਾਉਣਾ ਸੀ ਤੈਨੂੰ। ਮੇਰੀ ਤਾਂ ਵਿਚੋਲਪਣੇ ਦੀ ਛਾਂਪ ਵੀ ਮਾਰੀ ਗਈ। ਸੁਰਮਾ ਪਵਾਈ ਅੱਡ ਲੈਣੀ ਸੀ ਤੇਰੇ ਤੋਂ। ਤੂੰ ਤਾਂ ਬਹੁਤ ਖਚਰਾ ਨਿਕਲਿਆ, ਆਪੇ ਹੀ ਲਾਵਾਂ ਲੈ ਲਈਆਂ।" "ਚੱਲ ਚੁੱਪ ਕਰ, ਕਿਵੇਂ ਬਕੜ-ਬਕੜ ਕਰੀ ਜਾਂਦੀ ਆ।" ਸ਼ਮਸ਼ੇਰ ਦਾ ਭਰਾ ਜਸਮੇਰ ਬੀਰੋ ਨੂੰ ਟੋਕਦਾ ਹੋਇਆ ਬੋਲਿਆ। ਅਗਲੇ ਦਿਨ ਸ਼ਮਸ਼ੇਰ ਜਸਲੀਨ ਨੂੰ ਨਾਲ ਲੈ ਕੇ ਖੇਤ ਘੁੰਮਣ ਗਿਆ ਸੀ। ਖੇਤ ਜਾ ਕੇ ਉਸਨੇ ਜਸਲੀਨ ਨੂੰ ਹੋਲਾਂ ਭੁੰਨ ਕੇ ਖਵਾਈਆਂ। ਖੇਤ ਵਿੱਚੋਂ ਗੰਨੇ ਪੱਟ ਕੇ ਜਸਲੀਨ ਨੂੰ ਪੋਰੀਆਂ ਛਿੱਲ-ਛਿੱਲ ਕੇ ਦਿੱਤੀਆਂ। ਦਿਨ ਬਹੁਤ ਸਾਫ਼ ਸੀ ਤਾਂ ਖੇਤਾਂ ਵਿੱਚ ਖੜ੍ਹਿਆਂ ਨੂੰ ਕਸੌਲੀ ਦੀਆਂ ਪਹਾੜੀਆਂ ਨਜ਼ਰ ਆ ਰਹੀਆਂ ਸਨ। ਜਸਲੀਨ ਨੂੰ ਸਭ ਕੁਝ ਬਹੁਤ ਚੰਗਾ ਲੱਗ ਰਿਹਾ ਸੀ। ਸ਼ਾਮ ਨੂੰ ਗੱਡੇ ਵਿੱਚ ਬੈਠ ਕੇ ਉਹ ਘਰ ਆਏ ਸਨ। ਬੱਚੇ ਦਾਦਾ-ਦਾਦੀ ਨਾਲ ਬਹੁਤ ਖੁਸ਼ ਸਨ। ਫਿਰ ਇੱਕ ਦਿਨ ਪੂਰੇ ਪਰਿਵਾਰ ਨੂੰ ਨਾਲ ਲੈ ਕੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਸੀ। ਜਸਮੇਰ ਹਰ ਰੋਜ਼ ਸ਼ਾਮ ਨੂੰ ਪੀ ਲੈਂਦਾ ਸੀ। ਸ਼ਮਸ਼ੇਰ ਉਸਨੂੰ ਸਮਝਾਉਂਦਾ ਬੋਲਿਆ ਸੀ, "ਬਾਈ, ਵੈਸੇ ਤਾਂ ਤੂੰ ਵੱਡਾ ਹੈਂ, ਮੈਂ ਕੀ ਕਹਾਂ, ਪਰ ਰੋਜ਼ ਦੀ ਸ਼ਰਾਬ ਮਾੜੀ ਆ। ਦੇਖ ਲੈ, ਮੈਂ ਵਲੈਤ ਵਿੱਚ ਰਹਿ ਕੇ ਵੀ ਪੀਣੀ ਸ਼ੁਰੂ ਨਹੀਂ ਕੀਤੀ। ਮਨ ਨੂੰ ਸਮਝਾਉਣ ਦੀ ਗੱਲ ਹੈ। ਜਵਾਕ ਜੱਲੇ ਵੱਲੋਂ ਮਨ ਦੁਖੀ ਆ, ਦੋ ਘੁੱਟ ਪੀ ਕੇ ਮਨ ਹੌਲਾ ਹੋ ਜਾਂਦਾ। ਜਵਾਕ ਸਾਡੇ ਨਹੀਂ ਹੋ ਰਿਹਾ, ਪਿੰਡ ਵਾਲੇ ਸਾਲੇ ਨਵੀਆਂ-ਨਵੀਆਂ ਗੱਲਾਂ ਬਣਾਈ ਜਾਂਦੇ ਨੇ।" ਜਸਮੇਰ ਪੈੱਗ ਖ਼ਤਮ ਕਰਦਾ ਹੋਇਆ ਬੋਲਿਆ ਸੀ।
ਚੰਡੀਗੜ੍ਹ ਕਿਸੇ ਸਿਆਣੇ ਡਾਕਟਰ ਕੋਲ ਜਾਣਾ ਸੀ, ਟੂਣੇ-ਟਮਾਣਿਆਂ ਵਾਲੇ ਪੱਲੇ ਕੁਝ ਨਹੀਂ ਰੱਖਿਆ।" ਸ਼ਮਸ਼ੇਰ ਜਸਮੇਰ ਨੂੰ ਸਲਾਹ ਦਿੰਦਾ ਹੋਇਆ ਬੋਲਿਆ ਸੀ। "ਡਾਕਟਰ? ਖ਼ਰਚੇ ਤੋਂ ਡਰਦੇ ਡਾਕਟਰ ਕੋਲ ਨੀ ਜਾਂਦੇ। ਇਕੱਲੀ ਖੇਤੀ ਨਾਲ ਤਾਂ ਰੋਟੀ ਮਸਾਂ ਚੱਲਦੀ ਆ। ਕਦੇ ਸੋਕਾ, ਕਦੇ ਹੜ੍ਹ, ਗੜੇਮਾਰ ਵੀ ਹੋ ਜਾਂਦੀ ਆ ਕਦੇ-ਕਦੇ। ਜੱਟ ਦੀ ਜੂਨ ਬੁਰੀ, ਕੋਈ ਨਾ ਕੋਈ ਆਫ਼ਤ ਆਈ ਰਹਿੰਦੀ ਆ।" ਜਸਮੇਰ ਮੂੰਹ ਸਲੂਣਾ ਕਰਦਾ ਹੋਇਆ ਬੋਲਿਆ ਸੀ। "ਤੇਰੀ ਵੇਲ ਹਰੀ ਹੋ ਜਾਵੇ, ਖ਼ਰਚੇ ਦੀ ਤੂੰ ਪਰਵਾਹ ਨਾ ਕਰੀਂ। ਕਿਸੇ ਚੰਗੇ ਡਾਕਟਰ ਤੋਂ ਇਲਾਜ ਕਰਵਾ, ਪੈਸੇ ਮੈਂ ਭੇਜਦਾ ਰਹੂੰ।" ਸ਼ਮਸ਼ੇਰ ਭਰਾ ਨੂੰ ਹੌਸਲਾ ਦਿੰਦਾ ਬੋਲਿਆ ਸੀ। ਪੰਦਰਾਂ ਦਿਨਾਂ ਦੀਆਂ ਛੁੱਟੀਆਂ ਬਹੁਤ ਜਲਦੀ ਖ਼ਤਮ ਹੋ ਗਈਆਂ ਸਨ। ਚੱਲਣ ਲੱਗਿਆਂ ਕੋਲ ਹੋ ਕੇ ਬੀਰੋ ਬੋਲੀ ਸੀ, "ਦਿਉਰਾ, ਜੇ ਟਰੈਕਟਰ ਜੋਗੇ ਪੈਸੇ ਹੋ ਜਾਂਦੇ ਤਾਂ ਤੇਰੇ ਵੀਰ ਦੀ ਜੂਨ ਸੁਧਰ ਜਾਂਦੀ। ਬਲਦਾਂ ਨਾਲ ਵਾਹਣ ਵਾਹੁਣਾ ਸੌਖਾ ਕਿਤੇ? ਜਾਨ ਕਿੱਥੇ ਹੈ ਇਸ ਵਿੱਚ, ਪੀ-ਪੀ ਕੇ ਤਾਂ ਅੰਦਰ ਫੂਕ ਲਿਆ ਇਸ ਨੇ।" ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਮੰਗ ਸਿਲਸਿਲਾ ਅੱਜ ਤੱਕ ਖ਼ਤਮ ਨਹੀਂ ਸੀ ਹੋਇਆ। ਸੋਚਦੀ-ਸੋਚਦੀ ਜਸਲੀਨ ਦੀ ਕਦੋਂ ਅੱਖ ਲੱਗ ਗਈ, ਉਸਨੂੰ ਪਤਾ ਹੀ ਨਾ ਲੱਗਾ। ਸਵੇਰੇ-ਸਵੇਰੇ ਡੀ ਐਸ ਪੀ ਖਰੜ ਦਾ ਫ਼ੋਨ ਆਇਆ ਹੈ, "ਜਸਲੀਨ ਜੀ, ਅਸੀਂ ਰਾਤੀਂ ਹੀ ਜਸਮੇਰ ਦਾ ਪਰਿਵਾਰ ਚੁੱਕ ਲਿਆਏ ਸੀ। ਤਫ਼ਤੀਸ਼ ਕੀਤੀ ਤੇ ਇਹਨਾਂ ਦੇ ਬਿਆਨ ਆਪਸ ਵਿੱਚ ਰਲ ਨਹੀਂ ਰਹੇ। ਸਾਨੂੰ ਇਹਨਾਂ ਉੱਤੇ ਪੂਰਾ ਸ਼ੱਕ ਹੈ। ਅੱਜ ਥੋੜ੍ਹੀ ਸਖ਼ਤੀ ਨਾਲ ਪੁੱਛਾਂਗੇ। ਉਮੀਦ ਹੈ ਸ਼ਾਮ ਤੱਕ ਅਸੀਂ ਸ਼ਮਸ਼ੇਰ ਤੱਕ ਪਹੁੰਚ ਜਾਵਾਂਗੇ।" ਹਾਂਜੀ ਦੋਸਤੋ, ਇਸ ਕਹਾਣੀ ਦਾ ਤੀਸਰਾ ਭਾਗ ਕੱਲ੍ਹ ਆਵੇਗਾ ਜੀ। ਇਸ ਕਹਾਣੀ ਨੂੰ ਪੂਰਾ ਸੁਣਨ ਲਈ ਜੁੜੇ ਰਹੋ ਚੈਨਲ ਦੇ ਨਾਲ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ Subscribe ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ।